ਇੱਥੇ ਬਾਬਾ ਇੱਥੇ ਇੱਥੇ ਕਰਾ ਲਓ ਪੰਦੇ ਤੋਂ ਪਿਛਲੇ ਪਾਸੇ ਆ ਜਾਓ ਵੀਰੋ ਆ ਜਾਓ ਅੱਪੇ ਸਾਹਮਣੇ ਜੰਨਨਾ ਯਾਰ ਉਧਰ ਕਰਵਾ ਦਿਓ ਆਪੇ ਉਧਰ ਲਾਈਟ ਲਾਈਟ ਗਿਆ ਬੱਸ ਸਾਹਿਬ ਟ੍ਰੀਟਮੈਂਟ ਦੀ ਜੀ ਨੰਨੀ ਨੀ ਨੀ ਸਭਾ ਨੀ ਪਾਇਓ ਰੋਹਿਤ ਯਾਰ ਇੱਕ ਮਿੰਟ ਇੱਕ ਮਿੰਟ ਯਾਰ ਥੋੜਾ ਥੋੜਾ ਖੁੱਲਾ ਕਰ ਦਿਓ ਫੋਟੋ ਕਰਵਾ ਲੈਣ ਉਹਨਾਂ ਨੂੰ ਸੰਜੇ ਸਰ ਯਾਰ ਇੱਕ ਮਿੰਟ ਤੁਸੀਂ ਬੜਾ ਸਾਈਡ ਕਰ ਦਿਓ ਆਓ ਆਓ ਫੋਟੋ ਕਰਵਾ ਲਓ ਫੋਨ ਤੋਂ ਬਾਅਦ ਸੰਜੇ ਸਰ ਤੁਹਾਨੂੰ ਆਉਣਾ ਹੈ ਬਾਕੀ ਤਾਂ ਸਾਰੇ ਇਹ ਰਾਸਤਾਂ ਦੀ ਮੈਨੂੰ ਚੋਣ ਹਾਂ ਕਿ ਦੱਤਾਂ ਨੂੰ ਲੈਣੋ ਬੋਲਦੇ ਆ ਯਾਰ ਮੋਬਾਈਲ ਪਰੇ ਕਰਾ ਹਾਂ ਹਾਂ ਜੀ ਜੀ ਅੱਛਾ ਜੀ ਪਿੱਛੇ ਬਾਬੀ ਹੈ ਯਾਰ ਵੀ ਤਾਂ ਨਾ ਉਹ ਹੋ ਗਈ ਹੋ ਗਈ है तो था था। बहुत अच्छा लग रहा है हम लोग शूटिंग करने आए हैं और मतलब कि यहाँ आना बहुत बहुत जरूरी है माता टेकने बाबा के दर्शन करना और बहुत अच्छा लगता है अमृतसर बहुत प्यारी जगह है पंजाब साडा स्टेट है ਪੰਜਾਬ ਨਾਲ ਪਿਆਰ ਹੈ ਸਾਡਾ ਸੰਜੇਪਾਪਾ ਆਪਕੇ ਪਿਤਾ ਜੀ ਕਾਫੀ ਦੇਰ ਰਾਜਨੀਤੀ ਸੇ ਜੁੜੇ ਹੈ ਆਪਕਾ ਕੋਈ ਵਿਚਾਰ ਕੋਈ ਨਹੀਂ ਦੇਖੋ ਹਾਂ ਜੀ ਮੈਨੂੰ ਮਾਫ ਕਰ ਦਿਓ ਯਾਰ ਚਲੇ ਬਾਬਾ ਸ਼ੂਟਿੰਗ ਕੇ ਲੀਏ ਯਹਾਂ ਪਰ ਪਹੁੰਚੇ ਹੈ ਔਰ ਕੌਣ ਯਾ ਪ੍ਰੋਜੈਕਟ ਕੀ ਹੈ ਔਰ ਕੀ ਅੱਜ ਗੱਲ ਬਣ ਰਹੀ ਹੈ ਇਹ ਪ੍ਰੋਜੈਕਟ ਚੰਗਾ ਪ੍ਰੋਜੈਕਟ ਹੈਗਾ ਅਦਿੱਤਿਆ ਧਾਰ ਡਾਇਰੈਕਟਰ ਹੈਗਾ ਨੀਰ ਸਿੰਘ ਹੈਗਾ ਅਸੀਂ ਸਭ ਹੈਗੇ ਤੇ ਬਹੁਤ ਐਕਸ਼ਨ ਐਕਸ਼ਨ ਪਿਕਚਰ ਹੈਗੀ ਐਕਚੁਅਲੀ ਇਮੋਸ਼ਨ ਬਹੁਤ ਚੰਗੀ ਹੈ ਅੱਜ ਮੋਹਰੀ ਦੇ ਨਾਲ ਕੋਈ ਫੇਮਸ ਜਿੱਦਾਂ ਤੁਸੀਂ ਕੱਲ ਸ਼ਾਮ ਪੀਣੇ ਪਹੁੰਚੇ ਸੀ ਹਾਂ ਜਲੇਬੀ ਖਾਵਾਂਗਾ ਤੇ ਥੋੜੀ ਜਿਹੀ ਲੱਸੀ ਪੀਵਾਂਗਾ ਪਨੀਰ ਦੇ ਟਿੱਕੇ ਆਏ ਹੈ ਮਜ਼ਾ ਆ ਜਾਂਦਾ ਇੱਥੇ ਅਮਰਜੇਗ ਦਾ ਖਾਣਾ ਦੇ ਬੱਲੇ ਬੱਲੇ ਹੈ ਰੂਹਾਨੀ ਦਾ ਕੇਂਦਰ ਹੈ